ਆ ਜਿਹੜੇ ਗਰੀਬ ਪਰਿਵਾਰ ਦੇ ਕੋਠੇ ਢਾਏ ਆ, ਉਹ ਵਿਚਾਰਾ ਬਾਹਰ ਹੀ ਬੈਠਾ ਠੰਡ 'ਚ ਛੋਟੇ ਛੋਟੇ ਨਿਆਣੇ ਲਾ ਕੇ। ਆ ਵੇਖੋ, ਐਡਾ ਤਰਸ ਨਹੀਂ ਆਇਆ ਝਾੜੂ ਦੇ ਕਰਿੰਦਿਆਂ ਨੂੰ, ਦੋ ਬੰਦਿਆਂ ਨੂੰ, ਕੁੱਤਿਆਂ ਨੂੰ ਵੀ ਅ, ਗਰੀਬ ਪਰਿਵਾਰ ਨਾਲ ਕੀ ਧੱਕਾ ਕੀਤਾ। ਆ ਛੋਟੇ ਛੋਟੇ ਬੱਚੇ ਆ ਬੈਠੇ ਠੰਡ ਦੇ ਵਿੱਚ ਰਜਾਈ ਵਿੱਚ ਲੈ ਕੇ। ਆਹ ਦੇਖੋ, ਘਰ ਢਾਹ ਕੇ ਕੀ ਮਿਲਿਆ? ਗਰੀਬ ਠੰਡ 'ਚ ਕਿੱਥੇ ਕੱਢੂ ਇੰਨੀ ਠੰਡ 'ਚ ਛੋਟੇ ਛੋਟੇ ਬੱਚਿਆਂ ਦੇ ਨਾਲ? ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ ਬਦਲਾਅ ਵਾਲੇ ਕਹਿਣ ਵਾਲਿਆਂ ਨੂੰ।
ਰੱਬ ਦਾ ਉਹ ਹੈਗਾ ਬੈਠਾ, ਫਿਰ ਉਹਨੂੰ ਇਨਸਾਫ ਉਹ ਕਰੇਗਾ।
ਉਹ ਪ- ਉਹ ਪ- ਪ- ਭਾਂਡੇ ਵਿੱਚ ਪਏ ਉਹਦੇ, ਭਾਂਡੇ ਭਾਂਡੇ।
ਹਾਂ, ਭਾਂਡੇ ਹੀ ਭੰਨ ਤੇ ਉਹਦੇ, ਭਾਂਡੇ ਹੀ ਭੰਨ ਤੇ ਜੇ।
ਸਾਡਾ ਸਾਰਾ ਕੁਝ ਬੰਨ ਛੱਡਿਆ ਵੇ ਕੁੜੇ ਨੂੰ ਕੱਢ ਲੈ ਤੂੰ ਗਰੀਬ ਨੂੰ।
ਉਹਨੂੰ ਭਾਂਡੇ ਤੇ ਉਹਦੇ ਭੰਨ।
ਮਸ਼ੀਨ ਭਰਤੀ ਆ। ਮਸ਼ੀਨ ਭਰਤੀ ਆ, ਮਸ਼ੀਨ ਫੇੜੀ ਆ।
ਕਿਹਦੀ ਆ?
ਚਾਚਾ ਸਭ ਕੁਝ ਤੋੜ ਦਿਆ ਸਾਡੀਆਂ। ਅੰਕਲ, ਤੁਸੀਂ ਤੇ ਆਪਣੇ ਪਰ ਤੁਸੀਂ ਵੀ ਨਹੀਂ ਏਦਾਂ ਕੀਤਾ, ਤੁਸੀਂ ਵੀ ਆਪਣੀ ਕੁੜੀ ਨਾਲ ਏਦਾਂ ਹੀ ਕੀਤਾ। ਮਾੜੀ ਕੀਤੀ, ਬਹੁਤ ਸੋਹਣੀ ਕੀਤੀ ਅੰਕਲ ਜੀ। ਤੁਸੀਂ ਸਾਡਾ ਭਰਾ ਬਣੇ ਸੀ, ਤੁਸੀਂ ਤਾਂ ਭਰਾਵਾਂ ਵਾਲੀ ਵੀ ਨਹੀਂ ਕੀਤੀ। ਤੁਸੀਂ ਰਹਿ ਦੇ ਆ, ਤੁਸੀਂ ਤਾਂ ਭਰਾਵਾਂ ਵਾਲੀ ਵੀ ਨਹੀਂ ਕਰਕੇ ਦੱਸਿਆ। ਤੁਸੀਂ ਗਰੀਬਾਂ ਨਾਲ ਏਦਾਂ ਕਰਦੇ ਜੇ। ਸਾਡੇ ਨਿਆਣੇ ਥੱਲੇ ਤੇ ਚੱਲੇ, ਕੋਈ ਨਹੀਂ, ਤੁਹਾਡਾ ਵੀ ਏਦਾਂ ਹੀ ਹੋਣਾ ਤੁਹਾਡੇ ਨਾਲ ਵੀ। ਤੁਸੀਂ ਗਰੀਬਾਂ ਨਾਲ ਕੀਤੀ ਨਾ ਏਦਾਂ, ਤੁਹਾਡੇ ਨਾਲ ਨਾ ਏਦਾਂ ਹੋਏਗਾ ਤੇ ਗੱਲ ਕਰਿਓ।
ਇੱਥੇ ਹੀ ਆ ਕੇ ਫੂਕਣਾ।
ਕਿੱਥੇ?
ਤਾਂ ਕਰਨਾ।
ਅਸੀਂ ਉੱਥੇ ਖਲੋਤੇ ਹਾਂ।
ਆਏ ਉੱਥੇ ਖਲੋਤੇ, ਉੱਥੇ ਆ ਜਾਓ, ਆ ਜਾਓ।
ਤੁਹਾਡਾ ਕਿਹੜਾ ਪਿੰਡ ਜੇ?
ਜੀ, ਕੁਲਵੰਤ ਸਿੰਘ ਨਾਮ ਜੀ ਮੇਰਾ, ਮੈਂ ਪਿੰਡ ਭੜਵਾਂ 'ਚ ਰਿਹਾਇਸ਼ ਮੇਰੀ ਜੀ। ਹਾਂਜੀ।
ਕੀ ਮਸਲਾ ਤੁਹਾਡੇ ਪਿੰਡ ਦਾ ਅੱਜ ਪਿਆ ਜਿਹੜਾ ਘਰ ਢਾਉਣ ਦੀ ਵੀਡੀਓ ਵਾਇਰਲ ਹੋ ਰਹੀ ਤੁਹਾਡੀ ਤੇ?
ਹਾਂਜੀ ਜੀ, ਘਰ ਜੀ ਦਸ ਬਾਰਾਂ ਸਾਲ ਤੋਂ ਅਸੀਂ ਰਹਿ ਰਹੇ ਹਾਂ ਅਤੇ ਭਾਅ ਜੀ ਸਾਨੂੰ ਧਮਕੀਆਂ ਮਿਲ ਰਹੀਆਂ ਵੀ ਘਰ ਬਾਹਰ ਘਰੋਂ ਬਾਹਰ ਹੋ ਜਾਂਦੇ ਅਤੇ ਅਸੀਂ ਘਰ ਤੁਹਾਡਾ ਘਰ ਢਾਹ ਦੇਣਾ। ਅਤੇ ਸਰ ਅਸੀਂ ਕੰਪਲੇਂਟ ਵੀ ਗੁਰਦਾਸਪੁਰ ਕੀਤੀ ਹੋਈ ਹੈ ਅਤੇ ਸਰ ਉਹ ਹੀ ਅਜੇ ਆ ਰਹੀ ਹੈ ਅਤੇ ਪਰ ਸਰ ਇਹਨਾਂ ਪਹਿਲਾਂ ਹੀ ਢਾਹ ਤਾ ਘਰ ਸਾਡਾ।
ਤੇ ਤੁਹਾਡਾ ਕੋਈ ਕੇਸ ਵੀ ਚੱਲਦਾ ਪਿਆ ਕੋਈ?
ਨਹੀਂ ਜੀ, ਕੋਈ ਕੇਸ ਨਹੀਂ ਜੀ।
ਤੇ ਜਿਹੜੀ ਇਹ ਜਗ੍ਹਾ ਵਾ, ਇਹ ਕਿਹਦੀ ਹੈ? ਜਿਹੜੀ ਮਤਲਬ ਤੁਹਾਡਾ ਘਰ ਵਾਲੀ ਜਗ੍ਹਾ ਜਿਹੜੀ, ਇਹ ਪੰਚਾਇਤ ਦੀ ਹੈ ਜਾਂ ਤੁਹਾਡੀ ਆਪਣੀ ਨਿੱਜੀ ਜਗ੍ਹਾ ਵਾ?
ਨਹੀਂ, ਆਪਣੀ।
ਹਾਂਜੀ, ਨਹੀਂ ਜੀ, ਇਹ ਇੱਦਾਂ ਜਗ੍ਹਾ ਆਪਣੀ ਜੀ, ਸ਼ੁਰੂ ਕਾਫੀ ਚਿਰ ਤੋਂ ਰਹਿ ਰਹੇ ਹਾਂ ਜੀ।
ਕੀ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਂਜੀ ਜੀ, ਇਹੋ ਮੰਗ ਰਹੇ ਵੀ ਜੋ ਸਾਡਾ ਜਿੱਦਾਂ ਘਰ ਕਮਰੇ ਢਾਹ ਤੇ ਆ ਜੀ, ਸਾਡਾ ਬਹੁਤ ਨੁਕਸਾਨ ਕੀਤਾ ਹੋਇਆ ਜੀ, ਸਾਨੂੰ ਮੇਰੇ ਇਨਸਾਫ ਮਿਲਣਾ ਚਾਹੀਦਾ।
ਇਨਸਾਫ ਇਨਸਾਫ ਚਾਹੀਦਾ।
ਕਲਨੌਰ ਪੁਲਿਸ ਵੱਲੋਂ ਕੀ ਤੁਹਾਨੂੰ ਸ- ਦਿੱਤਾ ਗਿਆ ਸੀ ਜੋ?
ਹਾਂਜੀ, ਸਹਿਯੋਗ ਦਿੱਤਾ ਗਿਆ ਜੀ, ਕਹਿੰਦੇ ਇਨਸਾਫ ਮਿਲੇਗਾ ਜੀ।
ਜਦੋਂ ਘਰ ਢਾਇਆ, ਘਰ ਦੇ ਵਿੱਚ ਕੋਈ ਹੈਗਾ ਸੀ?
ਹਾਂਜੀ, ਆਹ ਸਾਡੇ ਜੀ ਬੇਟੇ ਸੀ, ਬੱਚਾ ਸੀ ਆਹ ਸਾਡੇ ਕੋਲ।
ਮੈਂ ਵੀਰ ਜੀ, ਮੈਂ ਹਾਂ ਘਰ ਅਤੇ ਮੈਂ ਧੱਕੇ ਮੇਰੀ ਜਾਤੀ ਨੂੰ ਵੀ ਗਾਲਾਂ ਕੱਢਦੇ ਪਏ ਸੀ ਅਤੇ
ਮੈਂ ਦਿਹਾੜੀ ਗਿਆ ਹੋਇਆ।
ਤੁਹਾਡਾ ਜਿਹੜੀ ਵੀਡੀਓ ਵਾਇਰਲ ਹੁੰਦੀ ਘੱਟ ਆਉਂਦੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਾਂ ਜੀ ਕੁਲਵੰਤ ਸਿੰਘ ਜੀ। ਹਾਂਜੀ ਸਰ, ਅਸੀਂ ਇਹੋ ਕਹਿਣਾ ਚਾਹੁੰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ। ਸਾਡਾ ਜੋ ਘਰ ਢਾਹ ਢੇਰੀ ਕੀਤਾ ਗਿਆ, ਸਮਾਨ ਸਾਰਾ ਸਰ ਜੀ ਲਿੱਤਿਆ ਗਿਆ ਜੇਸੀਬੀ ਲਿਆ ਕੇ।
ਕਿੰਨੇ ਚਿਰ ਤੁਸੀਂ ਘਰ ਦੇ ਵਿੱਚ ਰਹਿ ਰਹੇ ਹੋ?
ਅਸੀਂ ਜੀ ਦਸ ਬਾਰਾਂ ਸਾਲ ਤੋਂ ਰਹਿ ਰਹੇ।
ਕੇਸ ਕੁਸ ਵੀ ਚੱਲਦਾ ਪਿਆ ਤੁਹਾਡਾ?
ਨਹੀਂ ਜੀ ਸਰ, ਬਸ ਇਹੋ ਕਿਹਾ ਪਿੰਡ ਵਾਲੇ ਆਂਦੇ ਆ ਵੀ ਇਹ ਥਾਂ ਸਰਕਾਰੀ ਹੈ, ਪੰਚਾਇਤੀ ਹੈ, ਤੁਸੀਂ ਨਹੀਂ ਰਹਿ ਸਕਦੇ, ਢਾਹ ਦੇਣਾ।
ਕਿੰਨੇ ਚਿਰ ਤੋਂ ਤੁਸੀਂ ਰਹਿ ਰਹੇ?
ਦਸ ਬਾਰਾਂ ਸਾਲ ਤੋਂ।
ਤੇ ਹੁਣ ਤੁਸੀਂ ਰਾਤ ਕਿੱਥੇ ਰਹੋਗੇ?
ਹਾਂਜੀ, ਰਾਤ ਸਰ ਜੀ ਸਾਡੇ ਲਾਗੇ ਬਹੁਤ ਚੰਗੇ ਨੇ ਥਾਂ, ਉਹ ਆਪਣੇ ਘਰ 'ਚ ਰੱਖ ਰਹੇ, ਸਾਨੂੰ ਉਹਨਾਂ ਰਿਹਾਇਸ਼ ਦਿੱਤੀ ਹੋਈ।
ਉਹਨਾਂ ਨੇ ਸਾਨੂੰ ਰੈਸਟ ਦਿੱਤਾ, ਸਾਰਾ ਕੁਛ ਦਿੱਤਾ, ਖਾਣ ਪੀਣ ਨੂੰ, ਰੋਟੀ ਪਾਣੀ।
ਕੀ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ?
ਹਾਂਜੀ ਜੀ, ਇਹੋ ਮੰਗ ਕਰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੌਰ।
ਕੀ ਹੋਇਆ ਜੀ?
ਵੀਰ ਜੀ, ਮੈਂ ਇਕੱਲੀ ਘਰ ਹਾਂ, ਮੇਰੇ ਘਰ ਵਾਲੇ ਕੰਮ 'ਤੇ ਗਏ ਹੋਏ ਸੀ। ਇਹਨਾਂ ਨੇ ਵੇਖਿਆ ਨਹੀਂ, ਆਉਂਦਿਆਂ ਦੌੜਾਂ ਲਾ ਲਾ ਕੇ ਮੇਰੇ ਅੰਦਰ ਬੈਠੀ ਹੋਈ ਹਾਂ, ਮੇਰੀ ਜਾਤੀ ਨੂੰ ਵੀ ਗਾਲਾਂ ਕੱਢੀਆਂ ਇਹਨਾਂ ਨੇ।
ਕਿਹਨਾਂ ਵੱਲੋਂ ਕੱਢੀਆਂ ਗਈਆਂ?
ਅਤੇ ਮਜ਼ਹਬੀ ਕੁੱਤੀ ਕਦੀ ਕੁਛ ਕਹਿ ਕੇ ਬੋਲ ਕੇ।
ਨਹੀਂ, ਕਿਹੜੇ ਬੰਦੇ ਵੱਲੋਂ ਕੱਢੀਆਂ ਗਈਆਂ ਜੀ?
ਆਹ ਜਿਹੜੇ ਕਿ ਇੱਕ ਦਾ ਨਾਮ ਪ- ਪ੍ਰਗਟ, ਇੱਕ ਪ੍ਰਗਟ ਸਿੰਘ, ਇੱਕ ਲਵ ਆ, ਇੱਕ ਹੋਰ ਪ- ਗੁਰਵਿੰਦਰ ਅਤੇ ਇੱਕ ਕਾਕਾ, ਅਤੇ ਧੂ ਧੂ ਕੇ ਬਾਹਰ ਕੱਢਿਆ ਸਾਨੂੰ ਅਤੇ ਮੇਰੇ ਬੱਚੇ।
India Crime News, जुल्म के खिलाफ जंग। आप देख रहे हैं India Crime News.